ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਮੋਟਰਸਾਈਕਲ, ਗੱਡੀਆਂ, ਟਰੈਕਟਰ ਜਾਂ ਸਿਹਤ ਬੀਮੇ ਬਾਰੇ ਗੱਲ ਕਰਾਂਗੇ। ਇਹ ਬੀਮੇ ਤੁਹਾਡੇ ਲਈ ਬਹੁਤ ਜ਼ਰੂਰੀ ਹੁੰਦੇ ਆ। Third-Party Insurance ਦੇ ਵਿੱਚ ਮੋਟਰਸਾਈਕਲ, ਗੱਡੀ ਦਾ ਇੰਸ਼ੁਰੈਂਸ ਹੁੰਦਾ ਹੈਗਾ। ਇਹ ਕਾਨੂੰਨੀ ਤੌਰ ਤੇ ਜਿਹੜਾ ਲਾਜ਼ਮੀ ਹੁੰਦਾ ਹੈ, ਤੁਹਾਡੇ ਦੁਆਰਾ ਕਿਸੇ ਦੂਜੇ ਪਰਸਨ ਦੇ ਹੋਏ ਨੁਕਸਾਨ ਦੀ ਜਿਹੜੀ ਭਰਪਾਈ ਕਰਦਾ ਹੈ। ਤੁਸੀਂ ਚਲਾਨ ਤੋਂ ਬਚਣ ਲਈ ਵੀ ਇਸ ਬੀਮੇ ਇਹ ਬੀਮਾ ਕਰਵਾ ਸਕਦੇ ਹੋ। ਇਹ ਬੀਮਾ ਕਰਾਉਣਾ ਬਹੁਤ ਹੀ ਲਾਜ਼ਮੀ ਕੀਤਾ ਗਿਆ ਸਰਕਾਰ ਦੁਆਰਾ, ਨਹੀਂ ਤਾਂ ਜਿਹੜੀ ਪੈਨਲਟੀ ਆ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਜਿਹੜੀ ਤੁਹਾਨੂੰ ਪੈਨਲਟੀ ਲੱਗੇਗੀ। ਇਸ ਲਈ ਇਹ ਬੀਮਾ ਜਿਹੜੇ ਕਰਾਉਣੇ ਜ਼ਰੂਰੀ ਲਾਜ਼ਮੀ ਹੁੰਦੇ ਹੈਗੇ। ਇਸ ਤੋਂ ਬਿਨਾਂ ਤੁਹਾਡਾ ਵਿਆਪਕ ਬੀਮਾ ਜਾਂ ਫਸਟ ਪਾਰਟੀ ਜਾਂ ਬੰਪਰ ਟੂ ਬੰਪਰ ਬੀਮਾ ਜਿਹੜਾ, ਇਸ ਦੁਆਰਾ ਤੁਹਾਡਾ ਹੋਇਆ ਨੁਕਸਾਨ, ਜੇਕਰ ਤੁਹਾਡੇ ਦੁਆਰਾ ਕਿਸੇ ਦੂਜੇ ਪਰਸਨ ਦੇ ਵਾਹੀਕਲ ਦਾ ਜਿਹੜਾ ਨੁਕਸਾਨ ਹੈ, ਉਸ ਦੀ ਜਿਹੜੀ ਸਾਰੀ ਭਰਪਾਈ ਹੈ ਇਸ ਦੇ ਵਿੱਚ ਜਿਹੜੀ ਕਵਰ ਕੀਤੀ ਜਾਂਦੀ ਹੈ। ਇਹ ਬੀਮੇ ਅਪਲਾਈ ਕਰਨ ਲਈ ਤੁਹਾਡਾ ਆਧਾਰ ਕਾਰਡ, ਤੁਹਾਡਾ ਡਰਾਈਵਿੰਗ ਲਾਇਸੈਂਸ, ਤੁਹਾਡੀ ਆਰ ਸੀ ਦੀ ਕਾਪੀ, ਇੱਕ ਪੁਰਾਣਾ ਇੰਸ਼ੁਰੈਂਸ ਤੁਹਾਡਾ ਹੋਣਾ ਚਾਹੀਦਾ ਹੈਗਾ। ਟਰੈਕਟਰ ਦੇ ਬੀਮੇ ਦੇ ਵਿੱਚ ਖੇਤੀਬਾੜੀ ਜਿਹੜੇ ਖੇਤੀਬਾੜੀ ਦੇ ਲਈ ਜਿਹੜੇ ਟਰੈਕਟਰ ਬੀਮਾ ਹੋਣਾ ਜ਼ਰੂਰੀ ਹੈਗਾ। ਟਰੈਕਟਰ ਦੇ ਜਿਹੜਾ ਬੀਮਾ ਗਾ, ਉਹ Subsidy ਲੈਣ ਦੀ ਗ੍ਰਾਮੀਣ ਖੇਤਰਾਂ ਵਿੱਚ Subsidy ਮਿਲਦੀ ਹੁੰਦੀ ਹੈ। ਆਪਾਂ ਉਸ ਦੇ ਲਈ ਵੀ ਜਿਹੜਾ ਟਰੈਕਟਰ ਦਾ ਇੰਸ਼ੁਰੈਂਸ ਕੀਤਾ ਜਾਂਦਾ ਹੈ, ਫਸਟ ਪਾਰਟੀ ਤੇ Third-party ਦੋਨਾਂ ਦੇ ਵਿੱਚ ਕੀਤਾ ਜਾਂਦਾ ਹੈ। ਇਸ ਤਰ੍ਹਾਂ ਸਿਹਤ ਬੀਮਾ ਬਾਰੇ ਗੱਲ ਕਰਾਂ ਕਰੀਏ, ਸਿਹਤ ਬੀਮੇ ਦੇ ਵਿੱਚ ਤੁਹਾਡਾ ਨਿੱਜੀ ਇੰਡੀਵਿਜੂਅਲ ਸਿਹਤ ਬੀਮਾ ਜਾਂ ਪਰਿਵਾਰ ਦਾ ਤੁਸੀਂ ਫੈਮਿਲੀ ਦਾ ਕਵਰ ਲੈ ਸਕਦੇ ਹੋ। ਇਹਦੇ ਵਿੱਚ ਤੁਹਾਡਾ ਜਿਹੜੇ ਕਵਰ ਕੀਤਾ ਜਾਂਦਾ ਉਹ ਹਸਪੀਟਲ ਦੀ ਫੀਸ ਹੋ ਗਈ, ਹਸਪੀਟਲ ਦੀਆਂ ਦਵਾਈਆਂ ਦਾ ਖਰਚਾ ਹੋ ਗਿਆ, ਤੁਹਾਡਾ ਸਰਜਰੀ ਹੋ ਗਈ, ਕਿਸੇ ਵੀ ਪ੍ਰਕਾਰ ਦੇ ਟੈਸਟ ਆ ਉਹ ਜਿਹੜੇ ਇੰਸ਼ੁਰੈਂਸ ਦੇ ਵਿੱਚ ਕੀਤੇ ਕਵਰ ਕੀਤੇ ਜਾਂਦੇ ਆ। ਹਸਪੀਟਲਾਈਜੇਸ਼ਨ, ਕੈਸ਼ਲੈਸ ਹਸਪੀਟਲਾਈਜੇਸ਼ਨ, ਇਸ ਦੇ ਵਿੱਚ ਜਿਹੜੇ ਬਿਨਾਂ ਪੈਸੇ ਤੋਂ ਜਿਹੜਾ ਤੁਹਾਡਾ ਇਲਾਜ ਕੀਤਾ ਜਾਂਦਾ ਹੈ। ਇਸ ਤਰ੍ਹਾਂ ਜਿਵੇਂ ਕਿ ਸਰਕਾਰੀ ਸਕੀਮਾਂ ਦੇ ਅਧੀਨ ਪੰਜ ਲੱਖ ਦਾ ਇਲਾਜ ਹੈ ਜਿਹੜਾ, ਜਾਂ ਆਯੁਸ਼ਮਾਨ ਭਾਰਤ ਸਿਹਤ ਸਕੀਮ ਦੇ ਅੰਦਰ ਜਿਹੜਾ ਪੰਜ ਲੱਖ ਤੱਕ ਦਾ ਇਲਾਜ ਹੈ ਤੁਹਾਡਾ ਬਿਲਕੁਲ ਮੁਫਤ ਕੀਤਾ ਜਾਂਦਾ ਹੈਗਾ। ਇਹ ਬੀਮੇ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, ਕਿੱਥੇ ਅਪਲਾਈ ਕਰ ਸਕਦੇ ਹੋ? ਤੁਸੀਂ ਔਨਲਾਈਨ ਤੁਸੀਂ ਪੋਰਟਲ 'ਤੇ ਜਾਣਾ, ਪ੍ਰੋਵਸ ਇੰਸ਼ੁਰੈਂਸ ਹੋ ਗਏ ਜਾਂ ਪਾਲਿਸੀ ਬਾਜ਼ਾਰ ਹੋ ਗਏ ਜਾਂ ਕਿਸੇ ਵੀ ਔਨਲਾਈਨ ਜਿਹੜੀਆਂ ਜਾਂ ਇੰਸ਼ੁਰੈਂਸ ਕੰਪਨੀ ਉਹਨਾਂ ਤੋਂ ਕਰਵਾ ਸਕਦੇ ਆ, ਜਾਂ ਬੈਂਕ ਦੇ ਥਰੂ ਜਾਂ ਕੋਈ ਜਿਹੜੀ ਇੰਸ਼ੁਰੈਂਸ ਏਜੰਟ ਹੁੰਦੇ ਆ ਉਹਨਾਂ ਦੁਆਰਾ ਕਰਵਾ ਸਕਦੇ ਆ। ਤੁਸੀਂ ਸਾਡੇ ਕੋਲੋਂ ਵੀ ਇਹ ਬੀਮਾ ਕਰਵਾ ਸਕਦੇ ਆ। ਤੁਸੀਂ ਸਾਡੇ ਕੋਲ ਜਿਹੜੇ ਪੰਜਾਬ ਤੋਂ ਮਾਨਤਾ ਪ੍ਰਾਪਤ ਕੰਪਨੀਆਂ ਦੇ ਜਿਹੜੇ ਬੀਮੇ ਕੀਤੇ ਜਾਂਦੇ ਆ, ਇਹ ਸੌ ਪਰਸੈਂਟ ਓਰੀਜਨਲ ਹੁੰਦੇ ਆ। ਵੀਹ ਤੋਂ ਪੱਚੀ ਪਰਸੈਂਟ ਲੈਸ ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਸਾਨੂੰ ਆਪਣਾ ਆਰ ਸੀ, ਤੁਹਾਡਾ ਆਧਾਰ ਕਾਰਡ, ਤੁਹਾਡਾ ਪੈਨ ਕਾਰਡ ਸੈਂਡ ਕਰਨਾ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਤੁਹਾਡਾ ਜਿਹੜਾ ਬੀਮਾ ਤੁਹਾਨੂੰ ਕਰਕੇ ਭੇਜ ਦਿੱਤਾ ਜਾਵੇਗਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਜਿਹੜੀ ਨਵੀਂ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਵੀਡੀਓ ਦੇਖਣ ਲਈ ਤੁਹਾਡਾ ਅੰਤ ਤੱਕ ਬਣੇ ਰਹਿਣ ਲਈ ਸਾਰਿਆਂ ਦਾ ਧੰਨਵਾਦ ਜੀ।